ਜਿਹੜਾ ਕੋਈ ਬੱਚਾ ਸਾਡਾ ਨਸ਼ਿਆਂ ਦੇ ਵਿੱਚ ਉਲਝ ਗਿਆ ਹੈ, ਕਈ ਮਹੀਨਿਆਂ ਤੋਂ, ਸਾਲਾਂ ਤੋਂ ਸੈਂਟਰਾਂ 'ਚ ਭੇਜ ਰਹੇ ਹਾਂ, ਉਹਨੂੰ ਨਿਕਲਣ ਦਾ ਰਾਹ ਨਹੀਂ ਦਿਸ ਰਿਹਾ, ਉਹ ਚੱਕਰ ਵਿੱਚ ਫਸ ਗਿਆ ਹੈ। ਅਸੀਂ ਯੋਗ ਰਾਹੀਂ ਬਿਨਾਂ ਕਿਸੇ ਤਸ਼ੱਦਦ ਤੋਂ, ਬਿਨਾਂ ਕਿਸੇ ਤਕਲੀਫ ਤੋਂ ਉਹਨੂੰ ਬਾਹਰ ਕੱਢ ਸਕਦੇ ਹਾਂ। ਅਨੇਕਾਂ ਬੱਚੇ ਸਾਡੇ ਕੋਲ ਅਜਿਹੀਆਂ ਸਮੱਸਿਆਵਾਂ ਲੈ ਕੇ ਆਏ ਸੀ, ਜਿਹੜੇ ਅੱਜ ਤੰਦਰੁਸਤੀ ਭਰਿਆ ਜੀਵਨ ਜਿਉ ਰਹੇ ਨੇ। ਤੇ ਇਸ ਤੋਂ ਅਗਲੀ ਗੱਲ, ਸਾਡੇ ਕੋਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਚਰਨ ਸਿੰਘ ਹੋਰੀ ਬੈਠੇ ਨੇ, ਜੋ ਸਾਡੇ ਕੇਂਦਰ ਦੇ ਨਾਲ ਬੜੇ ਲੰਮੇ ਸਮੇਂ ਤੋਂ ਜੁੜੇ ਨੇ। ਅਨੇਕਾਂ ਬੱਚਿਆਂ ਨੂੰ ਜੋ ਨਸ਼ਿਆਂ ਦੇ ਭੰਵਰ 'ਚ ਫਸੇ ਸੀ, ਸਾਡੇ ਕੋਲੇ ਲਿਆਏ ਨੇ। ਤੇ ਅਗਲੀ ਗੱਲਬਾਤ ਇਹਨਾਂ ਦੇ ਮੂੰਹੋਂ ਸੁਣੋ।
ਸਰਦਾਰ ਕੁਲਦੀਪ ਸਿੰਘ ਜੀ ਭੁੱਲਰ, ਜਿਹੜੇ ਸਤੀਵਾਲ ਦੇ ਸਰਪੰਚ ਵੀ ਨੇ, ਜਿਹੜੇ ਸਮਾਜ ਸੇਵੀ ਦਾ ਕੰਮ ਵੀ ਕਰਦੇ ਆ ਤੇ ਪੁਰਾਣੇ ਤਰੀਕੇ ਨਾਲ ਜਿਹੜੇ ਪੁਰਾਣੇ ਸਾਡੇ ਬਜ਼ੁਰਗ ਸੀ ਜਾਂ ਜਿਸ ਵਕਤ ਸਾਡੇ ਕੋਈ ਗੋਲੀਆਂ ਨਹੀਂ ਸੀ, ਕੋਈ ਡਾਕਟਰ ਨਹੀਂ ਸੀ, ਉਸ ਸਮੇਂ ਜਿਸ ਤਰ੍ਹਾਂ ਜਿਸ ਤਰੀਕੇ ਨਾਲ ਲੋਕਾਂ ਨੂੰ ਬਚਾਇਆ ਜਾਂਦਾ ਸੀ ਬਗੈਰ ਦਵਾਈਆਂ ਤੋਂ, ਅੱਜ ਉਸ ਤਰੀਕੇ ਨਾਲ ਪੁਰਾਣੇ ਰਿਵਾਜਾਂ ਮੁਤਾਬਕ, ਪੁਰਾਣੇ ਸੰਤਾਂ ਮਹਾਂਪੁਰਸ਼ਾਂ ਵਾਂਗੂ, ਜਿਵੇਂ ਉਹਨਾਂ ਨੇ ਪੁਰਾਣੇ ਲੋਕਾਂ ਨੂੰ ਦੱਸਿਆ ਸੀ, ਉਸੇ ਤਰ੍ਹਾਂ ਇਹਨਾਂ ਕੋਲ ਹੁਨਰ ਆ ਇੱਕ ਵੀ ਆਪਣੇ ਹੁਨਰ ਨਾਲ ਜਿੰਨਾ ਮਰਜ਼ੀ ਕੋਈ ਬੰਦਾ ਬਿਮਾਰ ਹੋਵੇ, ਚਾਹੇ ਉਹਨੂੰ ਪੀਜੀਆਈ ਚੋਂ ਜਵਾਬ ਮਿਲਿਆ ਹੋਵੇ, ਚਾਹੇ ਉਹਨੂੰ ਕਿਸੇ ਵੱਡੇ ਦਿੱਲੀ ਦੇ ਹਸਪਤਾਲ ਚੋਂ ਜਵਾਬ ਮਿਲਿਆ ਹੋਵੇ, ਇਹਨਾਂ ਕੋਲ ਆ ਕੇ ਐਕਸਰਸਾਈਜ਼ਾਂ ਕਰਾ ਕੇ, ਖੁਰਾਕਾਂ ਬਦਲ ਕੇ, ਕਿਉਂਕਿ ਅੱਜ ਕੱਲ੍ਹ ਜਿਹੜੀ ਖੁਰਾਕ ਆ ਉਹ ਅਸੀਂ ਬੜੀ ਇੱਕ ਗਲਤ ਤਰੀਕੇ ਨਾਲ ਖਾ ਰਹੇ ਹਾਂ। ਜਿਹੜੀ ਖੁਰਾਕ ਵੀ ਆ ਉਹਦਾ ਵੀ ਤਰੀਕਾ ਦੱਸ ਕੇ ਕਿਸ ਤਰ੍ਹਾਂ ਖੁਰਾਕ ਖਾਣੀ ਹੈ, ਕਿਸ ਤਰ੍ਹਾਂ ਨਹੀਂ ਖੁਰਾਕ ਖਾਣੀ, ਉਹਦੇ ਨਾਲ ਬੰਦੇ ਦੇ ਸਰੀਰ ਦੀਆਂ ਬਿਮਾਰੀਆਂ ਜਿਹੜੀਆਂ ਘਟਦੀਆਂ ਨੇ। ਮੈਂ ਇਹਨਾਂ ਦੇ ਨਾਲ ਇਸ ਕਰਕੇ ਪਿੰਡ ਵੱਲੋਂ ਅਸੀਂ ਇਕੱਠਿਆਂ ਨੇ ਦੋਵਾਂ ਨੇ ਇੱਕ ਅਰਦਾਸ ਕੀਤੀ ਸੀ ਵੀ ਅਸੀਂ ਲੋਕਾਂ ਨੂੰ, ਜਿਹੜੇ ਬੱਚੇ ਆ, ਨਸ਼ੇ ਤੋਂ ਬਚਾਵਾਂਗੇ। ਤੇ ਮੇਰੀ ਡਿਊਟੀ ਆ ਵੀ ਜਿਹੜੇ ਬੱਚੇ ਸਾਡੇ ਆ, ਜਿਹੜੇ ਨਸ਼ਿਆਂ ਦੇ ਵਿੱਚ ਸਰਕਾਰਾਂ ਨੇ ਡੋਬ ਦਿੱਤੇ ਆ, ਉਹਨਾਂ ਨੂੰ ਨਸ਼ਿਆਂ ਚੋਂ ਕਿਵੇਂ ਬਾਹਰ ਕੱਢਣਾ ਆ। ਉਹਨਾਂ ਨੂੰ ਅਸੀਂ ਲਿਆ ਕੇ ਇੱਥੇ ਐਕਸਰਸਾਈਜ਼ ਕਰਾਉਣੇ ਆ, ਉਹਨਾਂ ਨੂੰ ਬਗੈਰ ਦਵਾਈ ਤੋਂ ਨਸ਼ਾ ਮੁਕਤ ਕਰਦੇ ਆ। ਨਾ ਉਹਨਾਂ ਤੇ ਕੋਈ ਤਸ਼ੱਦਦ ਹੁੰਦਾ, ਨਾ ਉਹਨਾਂ ਨੂੰ ਕੁੱਟਦੇ ਮਾਰਦੇ ਆ, ਨਾ ਹੀ ਉਹਨਾਂ ਨੂੰ ਕੋਈ ਮਾੜਾ ਬੋਲਦਾ। ਇੱਥੇ ਚੰਗੀ ਖੁਰਾਕ, ਚੰਗੀ ਐਕਸਰਸਾਈਜ਼ ਦੇ ਕੇ ਉਹਨਾਂ ਨੂੰ ਪੂਰਾ ਧਿਆਨ ਰੱਖ ਕੇ ਇੱਥੋਂ ਚੰਗਾ ਤਰ੍ਹਾਂ ਉਹਨਾਂ ਨੂੰ ਜਿਹੜਾ ਨਸ਼ੇ ਤੋਂ ਬਚਾਇਆ ਜਾਂਦਾ। ਜਿਹੜਾ ਬੱਚਾ ਇੱਥੇ ਆ ਕੇ ਨਸ਼ਾ ਛੱਡੂਗਾ, ਉਹ ਅਗਾਂਹ ਨਸ਼ਾ ਨਹੀਂ ਕਦੇ ਕਰੂਗਾ, ਕਿਉਂਕਿ ਸੈਂਟਰਾਂ ਦੇ ਵਿੱਚ ਜਿਹੜਾ ਹੈ ਉਹ ਉੱਥੇ 6 ਮਹੀਨੇ ਉਹਨਾਂ ਤੇ ਤਸ਼ੱਦਦ ਵੀ ਕੀਤਾ ਜਾਂਦਾ, ਜ਼ਬਰਦਸਤੀ ਵੀ ਕੀਤੀ ਜਾਂਦੀ ਹੈ। ਜ਼ਬਰਦਸਤੀ ਨਾਲ ਜਿਹੜਾ ਨਸ਼ਾ ਛੁਡਾਇਆ ਜਾਂਦਾ, ਉਹ ਬੱਚਾ ਆਣ ਕੇ ਫਿਰ ਦੁਬਾਰਾ ਲੱਗ ਜਾਂਦਾ। ਇੱਥੇ ਜਿਹੜੇ ਇਹ ਮੁੰਡਾ ਜਿਵੇਂ ਪੋਲੀਓ ਵਾਲਾ ਹੈ, ਇਹ ਪੋਲੀਓ ਵਾਲਾ ਮੁੰਡਾ ਜਿਹੜਾ ਸਾਰੇ ਕੋਈ ਹਸਪਤਾਲ ਨਹੀਂ ਨਾ ਛੱਡਿਆ, ਸਾਰੇ ਹਸਪਤਾਲਾਂ ਦੇ ਵਿੱਚ ਹੋ ਚੁੱਕੇ ਆ, ਲੇਕਿਨ ਇਹ 6 ਮਹੀਨੇ ਵਿੱਚ ਤੁਰ ਜੂਗਾ।
ਕਿਉਂਕਿ ਇਸ ਤੋਂ ਪਹਿਲਾਂ ਇੱਕ ਪੋਲੀਓ ਵਾਲਾ ਜਿਹੜਾ ਉੱਠ ਨਹੀਂ ਸਕਦਾ, ਅੱਜ ਉਹ 50-50 ਬੈਠਕਾਂ ਮਾਰਦਾ। ਤੇ ਉਹ ਅੱਗੇ ਵੀ ਤੁਹਾਨੂੰ ਵਿਖਾਇਆ ਸੀ ਵੀ ਜਿਹੜਾ ਬਗੈਰ ਦਵਾਈਆਂ ਤੋਂ ਇਲਾਜ ਹੋ ਸਕਦਾ, ਇਹ ਬਗੈਰ ਦਵਾਈਆਂ ਤੋਂ ਇਲਾਜ ਕਰਦੇ ਆ। ਤੇ ਇਹਦੇ ਵਿੱਚ ਵੱਧ ਤੋਂ ਵੱਧ ਜੇ ਕੋਈ ਜਿਹੜਾ ਬਿਮਾਰ ਆ ਬੰਦਾ, ਜੇ ਕਿਸੇ ਦੇ ਗੋਡੇ ਪੈਣ ਵਾਲੇ ਆ, ਜਿਵੇਂ ਅੱਜ ਗੋਡੇ ਪਾਉਣ ਦੇ ਵੀ 1.5-1.5, 2-2 ਲੱਖ ਰੁਪਈਆ ਲੈਂਦੇ, ਇੱਥੇ ਫ੍ਰੀ 'ਚ ਗੋਡੇ ਕੋਈ ਬਦਲਾਉਣ ਦੀ ਲੋੜ ਨਹੀਂ। ਗੋਡੇ ਉਸੇ ਤਰ੍ਹਾਂ ਹੀ ਇਹ ਐਕਸਰਸਾਈਜ਼ ਨਾਲ ਹੀ ਸਹੀ ਕਰ ਦਿੰਦੇ, ਆਪਦੇ ਤਰੀਕੇ ਨਾਲ ਸਹੀ ਕਰ ਦਿੰਦੇ ਆ। ਚਾਹੇ ਕਿਸੇ ਨੂੰ ਡਿਪਰੈਸ਼ਨ ਆ, ਚਾਹੇ ਕਿਸੇ ਨੂੰ ਕੋਈ ਵੀ ਬਿਮਾਰੀ ਹੈ, ਜਿਹੜਾ ਨੂੰ ਡਾਕਟਰ ਜਵਾਬ ਦੇ ਚੁੱਕੇ, ਉਹ ਇੱਥੇ ਆ ਕੇ ਆਪਣਾ ਮਿਲੋ ਇਹਨਾਂ ਨੂੰ ਤੇ ਤੁਹਾਨੂੰ ਉੱਥੇ ਬਹੁਤ ਜ਼ਿਆਦਾ ਫਾਇਦਾ ਮਿਲੂਗਾ। ਅਸੀਂ ਜਿਹੜਾ ਸਤੀਏ ਵਾਲਾ ਜਾਂ ਪੰਚਾਇਤ ਵੱਲੋਂ ਆ, ਸਤੀਏ ਵਾਲੇ ਲੋਕ ਜਿਹੜੇ ਆ, ਉਹਨਾਂ ਨੇ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਭਾਈ ਤੁਸੀਂ ਲੋਕਾਂ ਦੀ ਜਿਹੜੀ ਹੈ ਸੇਵਾ ਕਰੋ। ਇਹ ਅੱਜ ਕੱਲ੍ਹ ਲੋਕ ਸੇਵਾ ਕਰ ਰਹੇ ਆ, ਸਮਾਜ ਸੇਵਾ ਕਰ ਰਹੇ ਆ, ਕਿਸੇ ਤੋਂ ਕੋਈ ਪੈਸਾ ਨਹੀਂ ਲੈ ਰਹੇ, ਕਿਸੇ ਤੋਂ ਕੋਈ ਦਾਨ ਨਹੀਂ ਲੈ ਰਹੇ। ਇਸ ਕਰਕੇ ਬੇਨਤੀ ਹੈ ਭਾਈ, ਜਿਹਨੂੰ ਵੀ ਕੋਈ ਬਿਮਾਰ ਆ, ਜਿਹੜਾ ਜਿਹਦਾ ਵੀ ਬੱਚਾ ਕੋਈ ਨਸ਼ਾ ਕਰਦਾ ਹੈ, ਉਹ ਇੱਥੇ ਲੈ ਕੇ ਆਓ, ਅਸੀਂ ਨਸ਼ੇ ਤੋਂ ਉਹਨਾਂ ਨੂੰ ਮੁਕਤ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੋਸਤੋ, ਫਿਰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਇਹੋ ਜਿਹੀਆਂ ਹੋਰ ਵੀਡੀਓਜ਼ ਤੁਹਾਡੇ ਕੋਲ ਆਉਂਦੀਆਂ ਰਹਿਣ। ਮੇਰੇ ਪਿੱਛੇ ਜਿੰਨੇ ਭੈਣ ਭਰਾ ਬੈਠੇ ਨੇ, ਕੁਝ ਮੇਰੇ ਗੁਆਂਢੀ ਨੇ, ਕੁਝ ਪਿੰਡ ਦੇ ਨੇ, ਕੁਝ ਆਸ-ਪਾਸ ਪਿੰਡਾਂ ਤੋਂ ਆਏ ਹੋਏ ਨੇ। ਯੋਗ ਦੇ ਵਿੱਚ ਇੱਕ ਬੜੀ ਵੱਡੀ ਪਾਵਰ ਹੈ, ਤੁਸੀਂ ਵਰਤ ਕੇ ਵੇਖੋ। ਅਸੀਂ ਯੋਗ ਪਲੱਸ ਕੁਝ ਅਸੀਂ ਆਯੁਰਵੇਦ ਦੀ ਪੜ੍ਹਾਈ ਕੀਤੀ ਹੈ। ਬਿਮਾਰੀ ਦੀ ਜੜ ਲੱਭਦੇ ਆ, ਉਹ ਵਾਤ ਹੈ, ਪਿੱਤ ਹੈ, ਕਫ ਹੈ। ਤੇ ਵਾਤ, ਪਿੱਤ, ਕਫ ਹੀ ਸਾਰੀਆਂ ਬਿਮਾਰੀਆਂ ਦੀ ਜਨਮਦਾਤੀ ਹੈ। ਜਦੋਂ ਉਹ ਵਿਗੜ ਜਾਂਦੀ ਹੈ ਤੇ ਅਸੀਂ ਉਸ ਨੂੰ ਬੈਲੈਂਸ ਕਰਦੇ ਹਾਂ। ਜਦੋਂ ਵਾਤ, ਪਿੱਤ, ਕਫ ਤੁਹਾਡੀ ਬੈਲੈਂਸ ਹੋ ਗਈ ਤਾਂ ਜਿਵੇਂ ਇਹ ਮੁੰਡਾ ਪੋਲੀਓ ਤੋਂ ਸਮੱਸਿਆ 'ਚ ਹੈ, ਇਹ ਵੀ ਠੀਕ ਹੋ ਜਾਣਾ। ਸਰੀਰ ਦਾ ਬੈਲੈਂਸ ਹੀ ਬਣਾਉਣਾ ਔਖਾ ਹੋਇਆ ਪਿਆ। ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਸਾਡੀ ਸੇਵਾ ਦਾ ਜਿਹੜਾ ਵੀ ਲਾਭ ਲੈ ਸਕਦਾ ਲੈ ਲਵੋ। ਸਾਡਾ ਮੋਬਾਈਲ ਨੰਬਰ 9417249640, ਦਿਨ ਵੇਲੇ ਕਿਸੇ ਸਮੇਂ ਵੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।